ਸਰਕਾਰੀ ਹਾਈ ਸਮਾਰਟ ਸਕੂਲ ਬਟਾਲਾ। ਸਾਡੀ ਟੀਮ ਫਸਟ ਆਈ ਸੀਗੀ ਤੇ ਮੇਰੇ ਵੀ ਗੋਲਡ ਮੈਡਲ ਆਇਆ ਸੀਗਾ। ਮੈਂ ਮੋਹਾਲੀ, ਸਭ ਤੋਂ ਪਹਿਲਾਂ ਮੈਂ ਖੇਡਿਆ ਸੀਗਾ ਸੰਗਰੂਰ ਸਟੇਟ ਖੇਡੀ ਸੀਗੀ, ਉਸ ਤੋਂ ਬਾਅਦ ਮੈਂ ਖੇਡਿਆ ਮੋਹਾਲੀ, ਪਟਿਆਲਾ, ਕਲਕੱਤਾ, ਦਿੱਲੀ ਤੇ ਹੋਰ ਬਹੁਤ ਸਾਰੀਆਂ ਸਟੇਟਾਂ ਨੇ। ਮੈਂ ਓਲੰਪਿਕ ਵਿੱਚ ਗੋਲਡ ਮੈਡਲ ਜਿੱਤਣਾ ਚਾਹੁੰਦੀ ਹਾਂ। ਟੀਚਰ ਬਹੁਤ ਵਧੀਆ ਸਾਥ ਦੇ ਰਹੇ ਨੇ, ਉਹ ਸਾਨੂੰ ਚੀਅਰ ਅਪ ਕਰਦੇ ਆ। ਮੈਂ ਕੋਈ ਵੀ ਮਤਲਬ ਮੈਡਲ ਲੈ ਕੇ ਆਵਾਂ, ਕਿਤੇ ਵੀ ਜਾਵਾਂ, ਮੈਨੂੰ ਬਹੁਤ ਮੋਟੀਵੇਟ ਕਰਦੇ ਆ, ਡੀਮੋਟੀਵੇਟ ਨਹੀਂ ਕਰਦੇ। ਮੇਰੇ ਟੀਚਰ ਬਹੁਤ ਵਧੀਆ ਨੇ। ਘਰ ਦੇ ਵੀ ਬਹੁਤ ਮਿਹਨਤ ਕਰ ਰਹੇ ਨੇ। ਸਵੇਰੇ ਮਤਲਬ ਸਭ ਤੋਂ ਪਹਿਲੇ ਪਾਪਾ ਉੱਠਦੇ, ਮੰਮਾ ਉੱਠਦੇ ਆ, ਮੈਨੂੰ ਉਠਾਲਦੇ ਆ ਤੇ ਫਿਰ ਅਸੀਂ ਗੇਮ 'ਤੇ ਜਾਂਦੇ ਹਾਂ। ਸਭ ਤੋਂ ਪਹਿਲੇ ਮੰਮਾ ਪਾਪਾ ਹੀ ਉੱਠਦੇ ਆ, ਬਹੁਤ ਜ਼ਿਆਦਾ ਸਾਥ ਦਿੰਦੇ ਆ ਘਰਦਿਆਂ ਨੂੰ। ਮੇਰਾ ਘਰਦਿਆਂ ਦਾ ਧੰਨਵਾਦ ਆ। ਮੇਰੀ ਕੋਚਿੰਗ ਰੁਪਾਲੀ ਮੈਮ, ਮਨਦੀਪ ਸਰ ਤੇ ਕੋਮਲ ਮੈਮ ਦੇ ਅੰਡਰ ਚੱਲ ਰਹੀ ਹੈ। 6-7 ਸਾਲ ਹੋ ਗਏ ਆ ਮੈਂ ਉਹਨਾਂ ਦੇ ਕੋਲ ਕਰਦੀ। ਮੇਰੇ ਕੋਚ ਮੈਨੂੰ ਬਹੁਤ ਵਧੀਆ ਗੇਮ ਕਰਾਉਂਦੇ ਆ, ਉਹ ਬਹੁਤ ਵਧੀਆ ਨੇ। ਮੈਂ ਕੋਚਾਂ ਦਾ ਧੰਨਵਾਦ ਕਰਦੀ ਹਾਂ।
ਦੇਖੋ ਜੀ, ਇਹ ਜਿਹੜੀ ਮਿਹਨਤ ਆ, ਕੁਝ ਬੱਚਿਆਂ ਦੀ ਮਿਹਨਤ ਆ, ਬਹੁਤ ਵਧੀਆ ਮਿਹਨਤ ਕਰ ਰਹੇ ਨੇ ਆਪਣੀ, ਤੇ ਕੁਝ ਇਹਨਾਂ ਦੇ ਕੋਚ ਸਾਹਿਬਾਨ, ਜਿਨ੍ਹਾਂ ਦੀ ਸਭ ਤੋਂ ਵੱਧ ਮਿਹਨਤ ਕੋਚ ਸਾਹਿਬਾਨ, ਰੁਪਾਲੀ ਮੈਡਮ ਹੈ ਇਹਨਾਂ ਦੇ, ਬਹੁਤ ਹੀ ਵਧੀਆ ਕੋਚ ਨੇ। ਉੱਧਰੋਂ ਮਨਦੀਪ ਸਰ ਨੇ, ਉਹ ਵੀ ਬਹੁਤ ਵਧੀਆ ਕੋਚਿੰਗ ਦੇ ਰਹੇ ਨੇ। ਕੋਮਲ ਮੈਡਮ ਨੇ, ਸਭ ਤੋਂ ਵੱਧ ਤੋਂ ਜਿਹੜੀ ਮਿਹਨਤ ਕਰਵਾ ਰਹੇ ਨੇ ਸਾਡੇ ਕੋਚ ਸਾਹਿਬ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਗਰਵ ਆ ਮੈਨੂੰ ਉਹਨਾਂ 'ਤੇ ਕਿ ਜੋ ਜਿੰਨੇ ਵੀ ਬੱਚੇ ਸਾਡੇ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਬੱਚੇ ਕੋਚਿੰਗ ਲੈਣ ਡੇ, ਵਧੀਆ ਲੈ ਰਹੇ ਨੇ ਤੇ ਵਧੀਆ ਉਹ ਕੋਚਿੰਗ ਦੇ ਰਹੇ ਨੇ। ਤੇ ਇਹ ਕੋਚ ਸਾਹਿਬਾਨ ਤੇ ਸਾਨੂੰ ਇੰਨਾ ਕੁ ਗਰਵ ਆ ਨਾ ਵੀ ਅਸੀਂ ਤੇ ਕਹਿੰਦੇ ਵੀ ਸਾਡੇ ਕੋਚ ਸਾਹਿਬਾਨ ਇੱਦਾਂ ਹੀ ਸਾਡੇ ਬੱਚਿਆਂ ਨੂੰ ਕਰਦੇ ਰਹਿਣ ਤੇ ਇੱਦਾਂ ਹੀ ਮੈਡਲ ਜਿਤਵਾਉਂਦੇ ਰਹਿਣ। ਤੇ ਜਿੰਨੇ ਵੀ ਅੱਜ ਤਾਈਂ ਆਏ ਨੇ, ਪਿੱਛੇ ਗੇਮਾਂ ਹੋਈਆਂ ਸੀ ਸਟੇਟ ਦੀਆਂ, ਸਟੇਟ ਗੇਮਾਂ ਹੋਈਆਂ, ਉਹਦੇ ਵਿੱਚੋਂ ਤਿੰਨ ਟੀਮਾਂ ਗਈਆਂ ਸੀ ਲੜਕੀਆਂ ਦੀਆਂ, ਲੜਕੀਆਂ ਦੀਆਂ ਤਿੰਨੇ ਟੀਮਾਂ ਫਸਟ ਆਈਆਂ ਨੇ। ਉਹਨਾਂ ਦੇ ਵਿੱਚੋਂ ਕਾਫੀ ਮੈਡਲ ਜਿੱਤ ਕੇ ਲਿਆਏ ਨੇ, ਉੱਥੋਂ ਟਰੋਫੀ ਵੀ ਜਿੱਤ ਕੇ ਲਿਆਏ ਨੇ। ਤਿੰਨ ਟਰੋਫੀਆਂ ਲੈ ਕੇ ਆਏ ਸੀ, ਮੈਡਮ ਕੋਮਲ ਨਾਲ ਗਈ ਸੀ, ਮਨਦੀਪ ਸਰ ਗਏ ਸੀ। ਤੇ ਮੈਂ ਬਹੁਤ ਹੀ ਉਹਨਾਂ ਦਾ ਧੰਨਵਾਦ ਕਰਨਾ ਵੀ ਜਿਹੜੀ ਇੰਨੀ ਵਧੀਆ ਕੋਚ ਦੇ ਰਹੇ ਨੇ ਬੱਚਿਆਂ ਨੂੰ, ਡਿਸਟ੍ਰਿਕਟ ਗੁਰਦਾਸਪੁਰ ਦੇ ਬੱਚਿਆਂ ਨੂੰ ਬਹੁਤ ਵਧੀਆ ਕੋਚਿੰਗ ਦੇ ਰਹੇ ਨੇ। ਦੇਖੋ ਜੀ, ਉਹ ਤੇ ਹਰ ਇੱਕ ਕੋਈ ਵੀ ਬੱਚਾ ਸਾਡੇ ਦੇਖੋ ਜ਼ਿਲ੍ਹੇ ਦੇ ਵਿੱਚ ਆ, ਚਾਹੇ ਬਲਾਕ ਦੇ ਵਿੱਚ ਆ, ਕੋਈ ਵੀ ਬੱਚਾ ਲੈ ਕੇ, ਸਾਨੂੰ ਤੇ ਸਗੋਂ ਵਧੀਆ ਹੁੰਦਾ ਵੀ ਚਲੋ ਹੋਰ ਵੀ ਬੱਚੇ ਵਧੀਆ ਮੈਡਲ ਲੈ ਕੇ ਆਉਣ ਤੇ ਸਾਡਾ ਉਹਨਾਂ ਦੇ ਵੀ ਬਹੁਤ ਵਧੀਆ ਸਾਨੂੰ ਮਾਣ ਹੁੰਦਾ ਵੀ ਸਾਡੇ ਬੱਚੇ, ਸਾਡੇ ਡਿਸਟ੍ਰਿਕਟ ਦੇ ਬੱਚੇ ਚਾਹੇ ਬਲਾਕ ਦੇ ਬੱਚੇ ਨੇ, ਵਧੀਆ ਖੇਡ ਰਹੇ ਆ। ਅਸੀਂ ਬਾਕੀ ਪੇਰੈਂਟਸ ਨੂੰ ਵੀ ਇਹੋ ਕਹਿੰਦੇ ਆ ਵੀ ਚਲੋ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਛੁਡਾ ਕੇ ਇੱਧਰਲੇ ਖੇਡਾਂ ਵਾਲੇ ਪਾਸੇ ਪਾਉਣ, ਚਲੋ ਪੜ੍ਹਾਈ ਵੀ ਆਪਣੀ ਐਜੂਕੇਸ਼ਨ ਵੀ ਵਧੀਆ ਕਰਨ ਬਾਕੀ ਪਰਿਵਾਰਾਂ ਦੇ ਬੱਚੇ ਵੀ। ਤੇ ਬਾਕੀ ਵੀ ਜਿਹੜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਇੱਧਰ ਖੇਡਾਂ ਵੱਲ ਤੋਰਨ ਵੀ ਉਹ ਵੀ ਆਪਣੀ ਜਿਹੜੀ ਆ ਨਾ ਸਟੱਡੀ ਦੇ ਨਾਲ ਨਾਲ ਆਪਣੇ ਜੋ ਭਵਿੱਖ ਵੱਲ ਧਿਆਨ ਦੇਣ ਬੱਚੇ। ਅਸੀਂ ਤਾਂ ਕਹਿੰਦੇ ਹਾਂ ਚਲੋ ਉਚਾਈਆਂ ਨੂੰ ਛੂਹੇ ਸਾਡੇ ਬੱਚੇ। ਜੇ ਇਹਨਾਂ ਦੇ ਮਨ ਦੇ ਵਿੱਚ ਭਾਵਨਾ ਆ ਵੀ ਅਸੀਂ ਓਲੰਪਿਕ ਖੇਡਣੀ ਆ ਤੇ ਅਸੀਂ ਬਿਲਕੁਲ ਸਾਥ ਦੇਵਾਂਗੇ। ਤੇ ਚਲੋ ਪਰਮਾਤਮਾ ਵੀ ਇਹਨਾਂ ਦਾ ਸਾਥ ਦੇ, ਹੋਰ ਵੀ ਬੱਚਿਆਂ ਦਾ ਸਾਥ ਦੇ ਵੀ ਓਲੰਪਿਕ ਖੇਡ ਕੇ ਸਾਡੇ ਬੱਚੇ ਜਿਹੜੇ ਆ ਨਾ ਵੀ ਆਪਣੇ ਮੈਡਲ ਜਿੱਤ ਕੇ ਆਉਣ, ਗੋਲਡ ਮੈਡਲ ਲੈ ਕੇ ਆਉਣ, ਚਾਹੇ ਓਲੰਪਿਕ ਦੇ ਵਿੱਚ ਉਚਾਈਆਂ ਨੂੰ ਛੂਹਣ।